ਮੈਂ ਮੈਂ ਤੁਹਾਡੇ ਵਧਾਈ ਦੇਣਾ ਕਿ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਵਰਗਾ ਇੱਕ ਇੰਟੈਲੈਕਚੁਅਲ ਬੰਦੇ ਨੇ ਸੋਸ਼ਲ ਮੀਡੀਆ ਤੇ ਆ ਕੇ ਸਾਰਿਆਂ ਨੂੰ ਜੋੜ ਕੇ ਤੇ ਪੰਜਾਬ ਨੂੰ ਜਿਸ ਪਾਸੇ ਪਾਰਟੀਆਂ ਲੈ ਕੇ ਚਲੀਆਂ ਗਈਆਂ ਨੇ, ਮੁਫਤਖੋਰੀ ਔਰ ਵੰਡ ਵੰਡ ਕੇ ਰੇਵੜੀਆਂ, ਆ ਕੁਛ ਸ਼ਾਇਦ ਸੁਧਾਰ ਦੀ ਗੁੰਜਾਇਸ਼, ਇੱਕ ਉਮੀਦ ਜਾਗੀ ਹੈ ਤੁਹਾਡੇ ਕੋਲੋਂ, ਔਰ ਕਿਉਂਕਿ ਜਨਤਾ ਬਹੁਤ ਅੱਛੀ ਜੁੜਦੀ ਹੈ, ਸਰੋਤੇ ਬਹੁਤ ਅੱਛੇ ਜੁੜਦੇ ਆ।
ਜੀ।
ਮੈਂ ਹੁਣੇ ਹੀ ਕਥਲੌਰ ਪੁਲ ਤੋਂ ਕੋਲੀਆਂ ਨਾਲ ਪਿੰਡ ਅੱਗੇ ਜਾਂ ਰਾਵੀ ਦੇ ਉੱਤੇ ਹੋ ਕੇ ਆਇਆ।
ਅੱਛਾ।
ਆ ਸੜਕ ਬਣੀ ਹੈ ਔਰ ਪਾਣੀ ਨੇ ਸੜਕ ਦੇ ਕੰਢਿਆਂ ਤੋਂ ਮਿੱਟੀ ਜਿਹੜੀ ਬਿਲਕੁਲ ਨਾਲੋਂ ਨਾਲ ਅੱਠ ਅੱਠ ਫੁੱਟ, ਪੰਜ ਪੰਜ ਫੁੱਟ ਮਿੱਟੀ ਹੈ ਨਹੀਂ ਲੱਗੇ। ਤੁਸੀਂ ਦੱਸੋ ਵੀ ਇਹ ਵਿਧਾਨ ਸਭਾ ਦੇ ਸੈਸ਼ਨ ਦੀ ਜਿਹੜੀ ਇਹ ਮੌਕ ਡਰਿੱਲਾਂ ਕੋਈ ਅੰਦਰ ਤੇ ਕੋਈ ਬਾਹਰ ਕਰ ਰਿਹਾ, ਇਹਨਾਂ ਨੂੰ ਜਨਤਾ ਦੇ ਨਾਲ, ਬਰਬਾਦੀ ਦੇ ਨਾਲ ਕੋਈ ਮਤਲਬ ਨਹੀਂ ਪਿਆ ਹੋਇਆ।
ਹਾਂ।
ਇੰਨੇ ਅਫਸੋਸ ਦੀ ਗੱਲ ਹੈ ਕਿ ਉਹ ਸੜਕਾਂ ਰੁੜ ਗਈਆਂ, ਘਰ ਰੁੜ ਗਏ ਪਏ ਉੱਥੇ, ਕੁਛ ਮਕਾਨ ਤੱਕ ਨਹੀਂ ਲੱਭੇ, ਇੱਟਾਂ ਪੱਥਰ ਲੈਂਟਰ ਰੁੜ ਗਏ, ਸੜਕਾਂ ਦੇ ਕੰਢੇ ਰੁੜੇ ਪਏ ਆ। ਕੀ ਡਿੱਕਣ ਡੇ ਆ ਵੀ ਹੋਰ ਉੱਥੇ ਜਦੋਂ ਐਕਸੀਡੈਂਟ ਹੋਣ, ਹੋਰ ਉੱਥੇ ਲੋਕਾਂ ਦੀ ਗੱਡੀਆਂ ਡਿੱਗਣਗੀਆਂ, ਮੌਤਾਂ ਹੋਣਗੀਆਂ। ਕਿਆ ਮੰਤਰੀ ਨੇ ਕਿਹਾ? ਕੁਛ ਨਹੀਂ ਇਹਨਾਂ ਲੋਕਾਂ ਨੇ ਕਰਨਾ ਹੈਗਾ, ਸਿਰਫ ਡਰਾਮੇਬਾਜ਼ੀ ਤੇ ਕੋਈ ਇਹਨਾਂ ਨੂੰ ਅਕਾਊਂਟੇਬਿਲਿਟੀ ਨਹੀਂ ਹੈ। ਉਹ ਜੋ ਘਟਨਾ ਹੋਈ ਹੈ ਉਹਦੇ ਪਿੱਛੇ ਕਾਰਨ ਕੀ ਨੇ? ਮਾਈਨਿੰਗ ਨੇ ਧੁੱਸੀਆਂ ਉਡਾ ਦਿੱਤੀਆਂ, ਉਹਦੇ ਉੱਤੇ ਕੋਈ ਕੋਈ ਮਤਾ ਨਹੀਂ ਪਾਸ ਹੋਇਆ। ਡੈਮ ਚੋਂ ਪਾਣੀ ਕਿਉਂ ਆਇਆ, ਕਿਉਂ ਰੁੜਿਆ, ਉਹ ਉਹਦੇ ਉੱਤੇ ਕੋਈ ਮਤਾ ਨਹੀਂ, ਕੋਈ ਚਰਚਾ ਨਹੀਂ ਹੋਈ। ਕਿੱਦਾਂ ਚੱਲੂਗਾ ਇਹ ਪੰਜਾਬ?
ਸ਼ਾਮ ਸੈਣੀ ਜੀ, ਤੁਸੀਂ ਬਹੁਤ ਗੰਭੀਰ ਆਰੋਪ ਲਾਇਆ ਸਰਕਾਰ ਦੇ ਉੱਪਰ, ਕਿਉਂਕਿ ਬਾਹਰ ਤੇ ਚਲੋ ਮੌਕ ਡਰਿਲ ਭਾਜਪਾ ਨੇ ਕੀਤੀ ਕੀਤੀ, ਤੁਸੀਂ ਕਿਹਾ ਜਿਹੜੇ ਅੰਦਰ ਹੋਇਆ ਉਹ ਵੀ ਮੌਕ ਡਰਿਲ ਹੀ ਸੀ।
ਸੰਧੂ ਸਾਹਿਬ, ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਕੋਈ ਗੱਲ ਨਹੀਂ ਹੁਣ ਚਰਚਾ। ਮੈਨੂੰ ਤਾਂ ਮੈਂ ਜਿੰਨਾ ਕੁ ਮੈਂ ਸੋਚ ਪਾਇਆ ਕਿ ਇਹ ਕਿ ਡੈਮ ਦੇ ਵਿੱਚ ਪਾਣੀ ਜਿਹੜਾ ਇੰਨੇ ਇੰਨੇ ਫੁੱਟ ਕਿੱਦਾਂ ਆ ਗਿਆ, ਕੌਣ ਜ਼ਿੰਮੇਦਾਰ ਸੀ, ਕਿਆ ਉਹਦੇ ਉੱਤੇ ਕੋਈ ਇਨਕੁਆਇਰੀ ਕਮੇਟੀ, ਉਹਦੇ ਉੱਤੇ ਬਿਆਨ, ਕੋਈ ਕੋਈ ਸਟੇਟਮੈਂਟ ਆਈ ਹੋਏ ਉਹਦੇ ਉੱਤੇ?
ਵੈਸੇ ਤੁਸੀਂ ਪਠਾਨਕੋਟ ਇਲਾਕੇ ਤੋਂ ਜੇ, ਕੀ ਹਾਲਾਤ ਨਜ਼ਰ ਆ ਰਹੇ ਆ ਉੱਥੇ ਇਸ ਵੇਲੇ?
ਮੈਂ
ਹੁਣ ਪਾਣੀ ਉਤਰ ਗਿਆ ਨਾ, ਹੁਣ ਕੀ ਹਾਲਾਤ ਨਜ਼ਰ ਆ ਰਹੇ ਆ?
ਸਰ ਮੈਂ ਰਾਵੀ ਰਾਵੀ ਦੇ ਕੰਢੇ ਤੋਂ ਦਰਿਆ ਨੇ ਉਹ ਪਾਣੀ ਇੰਨਾ ਜ਼ਿਆਦਾ ਤੇਜ਼ ਬਹਾਅ ਦੇ ਕਾਰਨ ਰਾਵੀ ਦੇ ਨਾਲ ਨਾਲ ਲੱਗਦਾ ਜਿਹੜਾ ਇਲਾਕਾ, ਤੁਸੀਂ ਉਹ ਸੜਕ ਜਿਹੜੀ ਹੈ ਨਾ ਉਹ ਵੱਡੀ ਕੰਕਰੀਟ ਦੀ ਬਣੀ ਪਈ ਹੈ, ਉਸ ਸੜਕ ਨੇ ਕੁਝ ਬਚਾਅ ਕਰ ਲਿਆ।
ਹਾਂ, ਅੱਛਾ।
ਅਗਰ ਉਹ ਸੜਕ ਨਾ ਹੁੰਦੀ ਤੇ ਪਤਾ ਨਹੀਂ ਉਸ ਪਾਣੀ ਨੇ ਕਿੰਨੇ ਕੁ ਪਿੰਡ ਇਦਾਂ ਇਦਾਂ ਲੈ ਜਾਣੇ ਸੀ, ਨਾਲ ਕੱਟ ਕੇ ਲੈ ਜਾਣੇ ਸੀਗੇ ਸਾਰੇ।
ਤੇ ਜਿਹੜੇ ਪਿੰਡ ਗਾਇਬ ਹੀ ਹੋ ਗਏ, ਸੁਣਿਆ ਰਾਵੀ ਦੇ ਦਰਿਆ ਦੇ ਨਾਲ ਨਾਲ ਦੇ ਪਿੰਡ ਕਈ ਗਾਇਬ ਹੀ ਹੋ ਗਏ ਆ, ਉਹ ਲੋਕੀ ਕੀ ਕਰ ਰਹੇ ਆ ਹੁਣ?
ਜੀ ਜੀ ਪੰਮਾ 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 ਪਿੰਡ ਆ, ਉਹਦੇ ਬਹੁਤ ਸਾਰੇ ਮਕਾਨ ਆ, ਮੈਂ ਦੇਖਿਆ ਬਿਲਕੁਲ ਢਹਿ ਢੇਰੀ ਹੋ ਗਏ ਆ।
ਹਾਂ,
ਅੱਗੇ ਇੱਕ ਮਕੌੜਾ ਪੱਤਨ ਦੇ ਨਾਲ ਉਹ ਜਿਹੜੇ ਪਿੰਡ ਹੈਗੇ ਆ ਉਹ ਪੰਜ ਕੁ, ਉਹ ਹਮੇਸ਼ਾ ਕੱਟ ਆਫ ਰਹਿੰਦੇ ਆ। ਉਹ ਕਈਆਂ ਨੇ ਕਿਹਾ ਜੀ ਪੁਲ ਬਣੂਗਾ, ਪੁਲ ਬਣਾ ਰਹੇ ਆ, ਬਣਾ ਰਹੇ ਆ, ਕਈ ਮੰਤਰੀ ਆਏ ਕਈ, ਲੇਕਿਨ ਉਹ ਪੁਲ ਨਹੀਂ ਬਣਾ ਸਕੇ। ਉਹ ਪੰਜ ਪਿੰਡ ਜਿਹੜੇ ਆ ਉਹ ਰਾਵੀ ਔਰ ਉਹਦੇ ਉਜਦੇ ਦਰਿਆ ਦੇ ਵਿਚਕਾਰ ਹਮੇਸ਼ਾ ਕੱਟੇ ਜਾਂਦੇ ਆ ਬਰਸਾਤ ਦੇ ਦਿਨਾਂ ਦੇ ਵਿੱਚ।
ਹੂੰ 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 Very sad, very sad, very sad.
ਇਹ ਸਥਿਤੀਆਂ ਨੇ ਸਾਡੀਆਂ ਅਸੀਂ।
ਬਹੁਤ ਮਿਹਰਬਾਨੀ, thank you Bhai Sahib, ਬਹੁਤ ਮਿਹਰਬਾਨੀ, ਮਿਹਰਬਾਨੀ ਤੁਸੀਂ ਜੁੜੇ ਸਾਡੇ ਨਾਲ।
ਜੀ ਜੀ very sad sir, very very sad sir ਜੀ, thank you sir.